ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਰੀਲ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਰੀਲ ਵੀ ਬਹੁਤ ਹੀ ਇੰਟਰਸਟਿੰਗ ਹੋਏਗੀ। ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਅੱਜ ਦੀ ਰੀਲ ਹੈ ਕਿ ਆਪਣੇ ਆਪ ਦੀ ਹੋਂਦ ਨੂੰ ਅਸੀਂ ਮਨਫੀ ਸਮਝਦੇ ਹਾਂ। ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਪੜਾਅ ਆਉਂਦੇ ਹਨ, ਵਕਤ ਦਾ ਪਹੀਆ ਚੱਲਦਾ ਰਹਿੰਦਾ ਹੈ ਔਰ ਇੱਕ ਇਹੋ ਜਿਹੀ ਸਥਿਤੀ ਕਈ ਵਾਰੀ ਹੋ ਜਾਂਦੀ ਹੈ, ਬਹੁਤੇ ਤੌਰ 'ਤੇ ਸਾਡੇ ਬਜ਼ੁਰਗਾਂ ਦੇ ਵਿੱਚ, ਸਾਡੇ ਸੀਨੀਅਰ ਦੇ ਵਿੱਚ, ਅਸੀਂ ਰਿਸ਼ਤਿਆਂ ਦੇ ਵਿੱਚ ਆਪਣੇ ਆਪ ਦੀ ਹੋਂਦ ਨੂੰ ਮਨਫੀ ਪਾਉਂਦੇ ਹਾਂ। ਅਸੀਂ ਸਾਰੇ ਰਿਸ਼ਤਿਆਂ ਦੇ ਵਿੱਚ ਦੇਖਦੇ ਹਾਂ ਕਿ ਸਾਡੀ ਕਿਤੇ ਐਗਜ਼ਿਸਟੈਂਸ ਨਹੀਂ, ਕਿਉਂਕਿ ਸਾਡੀ ਓਨੀ ਇੰਪੋਰਟੈਂਸ ਨਹੀਂ ਰਹਿੰਦੀ। ਹਰ ਇੱਕ ਬੰਦਾ ਆਪਣੇ ਆਪ 'ਚ ਮਸਰੂਫ ਹੁੰਦਾ ਹੈ, ਬਿਜ਼ੀ ਹੁੰਦਾ ਹੈ, ਸਾਡੇ ਵੱਲ ਧਿਆਨ ਨਹੀਂ ਦਿੰਦਾ, ਅਟੈਂਸ਼ਨ ਨਹੀਂ ਦਿੰਦਾ, ਸਾਡੇ ਵੱਲ ਫੋਕਸ ਨਹੀਂ ਹੁੰਦਾ, ਕਿਉਂਕਿ ਮਤਲਬ ਦੇ ਨਾਲ ਸਾਰੀ ਜ਼ਿੰਦਗੀ ਚੱਲਦੀ ਹੈ ਔਰ ਹਰ ਇੱਕ ਬੰਦਾ ਓਪਰਚੁਨਿਸਟ ਹੈ ਇਸ ਦੁਨੀਆ ਦੇ ਵਿੱਚ। ਔਰ ਜਦੋਂ ਅਸੀਂ ਸੀਨੀਅਰ ਹੋ ਜਾਂਦੇ ਹਾਂ, ਜਦੋਂ ਅਸੀਂ ਇਕੱਲੇ ਰਹਿ ਜਾਂਦੇ ਹਾਂ ਤੇ ਸਾਡੇ ਵੱਲ ਕੋਈ ਤਵੱਜੋ ਨਹੀਂ ਦਿੰਦਾ, ਕੋਈ ਧਿਆਨ ਨਹੀਂ ਦਿੰਦਾ, ਫਿਰ ਸਾਡਾ ਧਿਆਨ ਆਪਣੇ ਵੱਲ ਨੂੰ, ਅੰਦਰ ਨੂੰ, ਅੰਦਰਮੁਖੀ ਹੋ ਜਾਂਦਾ ਹੈ। ਅੰਦਰ ਅਸੀਂ ਆਪਣੇ ਵੱਲ ਨੂੰ ਫਿਰ ਧਿਆਨ ਹੁੰਦਾ ਹੈ। ਤਾਂ ਇਸੇ ਕਰਕੇ ਸ਼ਾਇਦ ਮਹਾਤਮਾ ਬੁੱਧ ਨੇ ਸਾਰਾ ਕੁਝ ਹੁੰਦਿਆਂ ਹੋਇਆਂ ਹੀ ਆਪਣੇ ਆਪ ਨੂੰ ਨਿਵੇਕਲਾ ਕਰਨ ਵਾਸਤੇ ਘਰੋਂ ਨਿਕਲ ਗਏ, ਦੂਰ ਹੋ ਗਏ, ਆਪਣੇ ਆਪ ਨੂੰ ਡਿਸਟਰੈਕਟ ਕੀਤਾ ਲੋਕਾਂ ਤੋਂ, ਤਾਂ ਕਿ ਉਹ ਆਪਣੇ ਵੱਲ ਧਿਆਨ ਕਰ ਸਕਣ, ਸੈਲਫ ਫੋਕਸ ਹੋ ਸਕਣ। ਸੋ ਕਈ ਵਾਰੀ ਸਾਨੂੰ ਸੈਲਫ ਫੋਕਸ ਹੋਣ ਵਾਸਤੇ ਦੁਨੀਆ ਦੀ ਭੀੜ ਚੋਂ ਬਾਹਰ ਨਿਕਲਣਾ ਪੈਂਦਾ ਹੈ, ਕਿਉਂਕਿ ਜਿਹੜੀ ਦੁਨੀਆ ਦੀ ਭੀੜ ਹੈ ਉਹ ਸਾਨੂੰ ਅਟਰੈਕਟ ਕਰਦੀ ਹੈ ਆਪਣੀਆਂ ਸੁੰਦਰਤਾ ਦੇ ਕਰਕੇ, ਰੰਗੀਨੀਆਂ ਦਾ ਕਰਕੇ। ਪਰ ਜੇ ਅਸੀਂ ਇਹਨਾਂ ਰੰਗੀਨੀਆਂ ਨੂੰ ਥੋੜ੍ਹੀ ਦੇਰ ਵਾਸਤੇ ਨੈਗਲੈਕਟ ਕਰ ਦਈਏ, ਆਪਣੇ ਵੱਲ ਨੂੰ ਧਿਆਨ ਦਈਏ, ਤਾਂ ਸਾਨੂੰ ਜ਼ਿੰਦਗੀ ਦੇ ਯਥਾਰਥਵਾਦ ਦਾ ਪਤਾ ਲੱਗਦਾ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਸਾਨੂੰ ਹਨੇਰੇ ਦੀ ਇੰਪੋਰਟੈਂਸ ਨਹੀਂ ਪਤਾ ਲੱਗਦੀ। ਜਦੋਂ ਲਾਈਟ ਜਾਂਦੀ ਹੈ, ਜਦੋਂ ਪਾਵਰ ਆਊਟੇਜ ਹੁੰਦਾ ਹੈ, ਉਦੋਂ ਸਾਨੂੰ ਹਨੇਰੇ ਦਾ ਪਤਾ ਲੱਗਦਾ ਹੈ ਕਿ ਸਾਡੇ ਕੋਲ ਜੋ ਕੁਝ ਹੈ, ਰੋਸ਼ਨੀ ਦੀ ਕੀ ਇੰਪੋਰਟੈਂਸ ਸੀ, ਬਿਜਲੀ ਦੀ ਕੀ ਇੰਪੋਰਟੈਂਸ ਸੀ। ਇੰਟਰਨੈਟ ਬੰਦ ਹੋ ਜਾਂਦਾ ਹੈ ਔਰ ਸਾਨੂੰ ਕਈ ਤਰ੍ਹਾਂ ਦੀਆਂ ਹੋਰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਨੇਰੇ ਦੇ ਲਈ ਅਸੀਂ ਯੂਜ਼ ਟੂ ਨਹੀਂ ਹੁੰਦੇ ਤੇ ਸਾਨੂੰ ਫਿਰ ਦੁਬਾਰਾ ਲਾਈਟ ਜਗਾਉਣੀ ਪੈਂਦੀ ਹੈ, ਕੈਂਡਲ ਜਗਾਉਣੀ ਪੈਂਦੀ ਹੈ, ਜਾਂ ਹੋਰ ਸਾਨੂੰ ਮੋਮਬੱਤੀਆਂ ਜਗਾ ਕੇ ਜਾਂ ਲੈਂਪਾਂ ਜਗਾ ਕੇ ਆਪਣੇ ਆਪ ਨੂੰ ਰੋਸ਼ਨੀ ਦੇ ਪ੍ਰਤੀ ਬਣਾਉਟੀ ਰੋਸ਼ਨੀ ਪੈਦਾ ਕਰਨੀ ਪੈਂਦੀ ਹੈ। ਸੋ ਦੋਸਤੋ, ਜਿਹੜੀ ਅਸਲੀ ਰੋਸ਼ਨੀ ਹੈ ਉਸ ਦੀ ਇੰਪੋਰਟੈਂਸ ਨੂੰ ਸਮਝਣਾ ਜ਼ਰੂਰੀ ਹੈ। ਜੋ ਸਮਾਂ ਇਸੇ ਤਰ੍ਹਾਂ ਇੰਪੋਰਟੈਂਟ ਹੈ ਪ੍ਰੈਜ਼ੈਂਟ, ਸੋ ਪ੍ਰੈਜ਼ੈਂਟ ਨੂੰ ਜ਼ਿਆਦਾ ਉਹਦੀ ਵੈਲਿਊ ਸਮਝਣ ਦੀ ਲੋੜ ਹੈ।
ਆਓ ਸਮੇਂ ਦਾ ਸਦਉਪਯੋਗ ਕਰਨਾ ਸਿੱਖੀਏ ਔਰ ਜੋ ਸਾਡੇ ਕੁਝ ਹੈ, ਜੋ ਸਾਡੇ ਕੋਲ ਪਰਮਾਤਮਾ ਨੇ, ਕੁਦਰਤ ਨੇ ਬਖਸ਼ਿਆ ਹੈ, ਉਸ ਦਾ ਸਦਉਪਯੋਗ ਕਰੀਏ, ਉਸ ਦੀ ਇੰਪੋਰਟੈਂਸ ਸਮਝੀਏ। ਕਿਉਂਕਿ ਜਿਹੜਾ ਅੰਧਾ ਬੰਦਾ ਹੁੰਦਾ ਹੈ, ਬਲਾਈਂਡ ਬੰਦਾ ਹੁੰਦਾ ਹੈ, ਉਸ ਦੀ ਜ਼ਿੰਦਗੀ ਹਮੇਸ਼ਾ ਹਨੇਰੀ ਹੀ ਹੈ। ਜਦ ਉਹਦੇ ਜੀਵਨ 'ਚ ਉਜਾਲਾ ਆਉਂਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਜਾਲੇ ਦੀ ਕੀ ਇੰਪੋਰਟੈਂਸ ਹੈ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.